Hello guys, the another day, another vlog.
Oh my God, English.
Sat Sri ਅਕਾਲ। ਫੇਰ ਆ ਗਏ, ਉਹੀ ਰਾਹ, ਉਹੀ ਗਲੀਆਂ, ਉਹੀ ਬੰਦੇ।
ਕਹਿੰਦੇ ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਸਾਡਾ ਆਉਣ ਦਾ 1% ਵੀ ਹੱਕ ਨਹੀਂ।
ਆ ਪੀ ਕੇ ਹੁਣ ਅਸੀਂ ਚੱਲੇ ਆ। ਤੁਸੀਂ ਗੈਸ ਕਰੋ ਵੀ ਕਿੱਥੇ ਚੱਲੇ ਆ। ਕਿੱਥੇ ਚੱਲੇ ਆਪਾਂ?
ਉੱਥੇ ਹੀ।
ਉੱਥੇ ਹੀ, ਦੱਸਣਾ ਨਹੀਂ ਹੈਗਾ ਕਿੱਥੇ ਚੱਲੇ ਆ, ਬਸ ਗੈਸ ਕਰੋ ਵੀ ਕਿੱਥੇ ਜਾ ਰਹੇ ਆ।
ਉਹੀ ਮੰਜ਼ਿਲ, ਉਹੀ ਰਾਹਾਂ, ਪਰ
ਉਹੀ ਅੱਖੀਆਂ, ਉਹੀ ਸੁਰਮਾ, ਪਰ ਤੱਕਣ ਵਾਲੀ ਦੀ ਅੱਖ ਬਦਲੀ।
ਕੀ ਕਹਿੰਦਾ?
ਉਹੀ ਰਸਤਾ,
ਉਹੀ ਸੜਕਾਂ,
ਪਰ ਸਾਡੀ ਕਲਾਸ ਉਹ ਨਹੀਂ ਰਹੀ ਹੁਣ।
ਸਾਡੀ ਪੜਨ ਵਾਲੀ ਕਲਾਸ ਬਦਲੀ। ਅਸੀਂ ਅੱਜ ਫੇਰ ਕਿਸੇ ਨੂੰ ਮਿਲਣ ਆਏ ਆ ਤੇ ਅਸੀਂ ਜਿਹਨੂੰ ਮਿਲਣ ਆਈਦਾ, ਸਾਨੂੰ ਟਾਈਮ ਦੇ ਕੇ ਲੋਕ ਭੱਜ ਜਾਂਦੇ ਨੇ ਸਾਰੇ।
ਗਜਬ ਬੇਇੱਜ਼ਤੀ ਹੈ।
ਸੋ ਗਾਇਸ, welcome back ਸਾਡੇ ਚੈਨਲ ਦੇ ਵਿੱਚ, ਸੁਖ ਸਰਦਾਰ ਦੇ ਵਿੱਚ। ਅੱਜ ਤੁਹਾਨੂੰ ਇੰਟਰੋ ਮੈਂ ਕਰਵਾਉਂਗਾ ਤੇ ਸਾਡੇ ਸਰ ਬੈਠੇ ਆ ਪਿੱਛੇ, ਸੁੱਖਾ ਬਾਈ, ਹਾਂ, ਸੁੱਖਾ ਬਾਉਂਸਰ ਸਾਹਿਬ ਸਾਡੇ ਨਾਲ ਨੇ ਤੇ ਸਾਡੇ ਜੱਗੀ ਮਹਾਰਾਜ ਸਰ,
ਸੁੱਖਾ ਬਾਈ।
ਜੱਗੂ।
ਜੱਗੂ ਸਰ, ਜੱਗੂ ਸਰ।
ਜੱਗੂ ਭਗਵਾਨਪੁਰੀ।
ਕਿਵੇਂ ਰਿਹਾ ਤੁਹਾਡਾ ਅੱਜ ਦਾ ਦਿਨ?
ਇੱਕ ਮਿਊਜ਼ਿਕ ਹੈ, ਜਾਗੋ ਜਾਗੋ ਸੁਬਹ ਹੋ ਗਈ, ਉਹ ਇਹਦੇ ਨਾਲ ਤੋਂ ਬਣੀ ਹੈ ਜੀ।
जागो जागो जागो, सुबह हो गई।
ਵਿਚਾਰ ਇਹ ਆ ਬਈ, ਅੱਜ ਮੈਂ ਬਹੁਤ ਦੁਖੀ ਹਾਂ।
ਕਾਹ ਤੇ?
ਕਦੇ ਕਦੇ ਖੰਘ ਆ ਜਾਂਦੀ ਆ।
ਹਾਂ।
ਕਦੇ ਜ਼ੁਕਾਮ ਆ ਜਾਂਦਾ।
ਤੇਰੇ ਕਿਹੜਾ ਕਨੇ ਚਪੇੜਾਂ ਮਾਰਤੀਆਂ?
ਮੈਨੂੰ ਸਾਈਡ ਤੇ ਲਿਆ ਕੇ ਮੇਰੇ ਥਰੂ ਚਪੇੜਾਂ ਮਾਰ ਕੇ।
ਇਹ ਬੋਤਲੇ।
ਬੋਤਲੇ, ਪਾਣੀ ਦੀ ਬੋਤਲੇ।
ਪਾਣੀ, ਪਾਣੀ, 20 ਰੁਪਏ ਪਾਣੀ।
ਪਾਣੀ ਲੈ ਲਓ, ਪਾਣੀ, ਪਾਣੀ ਲੈ ਲਓ।
ਫੈਰ ਮਾਰਾਂਗੇ ਸਿੱਧੇ ਫੈਰ।
ਕਿਹਦੇ?
ਜਿਹੜਾ ਮੂਹਰੇ ਆ ਗਿਆ, ਛਾਤੀ ਫੈਰ।
ਕਾਲਜ ਵਾਲੀ ਜੀਟੀ ਰੋਡ ਤੋਂ ਕਿੰਨੇ ਰਾਹ ਨਿਕਲੇ? ਕਿੰਨੇ ਰਾਹ ਨਿਕਲੇ?
ਦੋ ਨਿਕਲੇ ਨੇ।
ਕਿੱਧਰ ਨਿਕਲੇ?
ਇੱਕ ਜੋਤੀਸਰ ਸਾਹਿਬ ਨੂੰ ਜਾਂਦਾ ਜੀ।
ਹਾਂ।
ਦੂਜਾ ਫਤਿਹਗੜ੍ਹ ਸਾਹਿਬ ਨੂੰ ਜਾਂਦਾ ਜੀ। Hello guys, the another day, another vlog. Welcome to the day 5 out of 30 days vlog challenge. So ਕੱਲ੍ਹ ਦੀ ਤਰ੍ਹਾਂ ਫੇਰ ਆਪਾਂ ਮਾਰਨਿੰਗ ਤਿਆਰ ਹੋ ਕੇ ਘਰੋਂ ਚੱਲ ਕੇ ਆਪਾਂ ਸਟੂਡੀਓ ਪਹੁੰਚ ਗਏ ਹਾਂ। ਤੁਸੀਂ ਦੇਖ ਹੀ ਰਹੇ ਹੋ, ਕਿਉਂਕਿ ਸਟਾਰਟਿੰਗ ਹੀ ਮੋਸਟਲੀ ਆਪਣੀ ਇੱਥੋਂ ਹੀ ਹੁੰਦੀ ਆ ਵਲੌਗ ਦੀ ਤੇ ਐਂਡਿੰਗ ਵੀ ਹੁਣ ਤੱਕ ਦੇ ਜਿੰਨੇ ਵਲੌਗ ਆਏ ਨੇ ਇੱਥੋਂ ਹੀ ਹੋਈ ਆ। ਤੇ ਲਓ ਜੀ, ਆਪਾਂ ਸਟੂਡੀਓ ਪਹੁੰਚ ਚੁੱਕੇ ਆ ਤਿਆਰ ਤਿਉਰ ਹੋ ਕੇ ਬਿਲਕੁਲ। ਤੇ ਅੱਜ ਥੋੜ੍ਹਾ ਜਿਹਾ ਕੰਮ ਵੀ ਹੈਗਾ, ਸ਼ਾਇਦ ਖੰਨੇ ਵੀ ਜਾਣਾ ਪਵੇ ਆਪਾਂ ਨੂੰ। ਬਾਕੀ ਦੇਖਦੇ ਹਾਂ, ਹਜੇ ਵੀਰੇ ਨੇ ਵੀ ਆਉਣਾ ਆ, ਮੇਬੀ ਉਹ ਘਰੋਂ ਚੱਲ ਪਿਆ, ਨਹੀਂ ਹਜੇ ਕੋਈ ਗੱਲ ਨਹੀਂ ਹੋਈ। ਬਾਕੀ ਆਪਣਾ ਸੈਟਅਪ ਕੱਲ੍ਹ ਦੀ ਤਰ੍ਹਾਂ ਫੇਰ ਆਪਾਂ ਲਾ ਲਿਆ ਜੀ। ਉਦੋਂ ਤੱਕ ਜਦੋਂ ਤੱਕ ਨਹੀਂ ਆਉਂਦਾ, ਆਪਾਂ ਕੁਛ ਐਡੀਟਿੰਗ ਵਗੈਰਾ ਵੀ ਕਰਨੀ ਆ, ਉਦੋਂ ਤੱਕ ਉਹ ਦੇਖਦੇ ਹਾਂ। ਹੋਰ ਬਾਕੀ ਚਲੋ ਮਾੜਾ ਮੋਟਾ ਇੰਜੋਏ ਕਰਦੇ ਹਾਂ, ਗਾਣੇ ਵਗੈਰਾ ਸੁਣਦੇ ਹਾਂ ਸਵੇਰ ਤੋਂ। ਤੇ ਕਰਦੇ ਹਾਂ ਸਟਾਰਟ। ਚਲੋ ਜੀ, ਵਲੌਗ ਦਾ ਵੈਸੇ ਸਟਾਰਟਿੰਗ ਇੱਥੋਂ ਹੀ ਹੈ ਤੇ ਅੱਗੇ ਫਿਰ ਦੇਖਦੇ ਆਪਾਂ ਕੀ ਕਰਦੇ ਹਾਂ, ਖੰਨੇ ਜਾਣਾ ਹੈ ਜਾਂ ਨਹੀਂ, ਜਾਂ ਫਿਰ ਅੱਜ ਫੇਰ ਅਸੀਂ ਯੂਨੀਵਰਸਿਟੀ ਜਾਂਦੇ ਹਾਂ, ਉਹ ਦੇਖਦੇ ਹਾਂ ਅੱਗੇ ਅੱਗੇ ਕਿੱਦਾਂ ਹੋਊਗਾ ਕਿੱਦਾਂ ਨਹੀਂ, ਤੇ ਉਹ ਮਿਲਦੇ ਹਾਂ।
ਸਤਿ ਸ੍ਰੀ ਅਕਾਲ, ਫੇਰ ਆ ਗਏ ਉਹੀ ਰਾਹ, ਉਹੀ ਗਲੀਆਂ, ਉਹੀ ਬੰਦੇ। ਇਹ ਅੰਗਰੇਜ਼ੀ 'ਚ ਬਲੌਗ ਸ਼ੁਰੂ ਕਰਿਆ ਅੱਜ ਸਾਡੇ ਮੁੰਡੇ ਨੇ ਤੇ ਮੈਂ ਹੈਗਾ ਪੰਜਾਬੀ ਵਾਲਾ ਬੰਦਾ, ਆਪਾਂ ਬੋਲਾਂ ਪੰਜਾਬੀ। ਅੱਜ ਸਾਡੇ ਬੰਦੇ ਦੀ ਪਾਵਰ ਘਟੀ ਹੋਈ ਆ ਜੀ। ਇਹ ਕਹਿੰਦਾ ਮੇਰਾ ਪਾਵਰ ਬੂਸਟਰ ਲਿਆ ਕੇ ਦਿਓ। ਸੋ ਇਹਦਾ ਹੁਣ ਪਾਵਰ ਬੂਸਟਰ ਕਿੱਥੋਂ ਲਿਆ ਦਈਏ ਅਸੀਂ? ਹੁਣ ਅਸੀਂ ਚੱਲੇ ਹਾਂ ਅੱਜ ਗੁਰਦੁਆਰਾ ਫਤਿਹਗੜ੍ਹ ਸਾਹਿਬ ਕਿ ਜੋਤੀ ਸਰੂਪ ਸਾਹਿਬ? ਜੋਤੀ ਸਰੂਪ ਸਾਹਿਬ ਜੀ। ਕੀ ਕਹਿਣਾ ਚਾਹੁੰਦੇ ਵੀ ਤੁਹਾਡੀ ਪਾਵਰ ਡਾਊਨ ਕਾਹਤੇ ਆ ਜੀ? ਕੀ ਗੱਲ ਹੋ ਗਈ?
ਮੈਨੂੰ ਤਾਂ ਆਪ ਨਹੀਂ ਪਤਾ ਜੀ ਕੀ ਹੋ ਗਿਆ ਜੀ,
ਤੈਨੂੰ ਪਿਲਾਉਣਾ ਚਾਹ ਮੈਂ ਲੰਗਰ ਵਾਲੀ।
ਸਮਝ ਤੋਂ ਬਾਹਰ ਦੀਆਂ ਗੱਲਾਂ ਨੇ ਜੀ।
ਚਲੋ ਚਲੋ, ਤੈਨੂੰ ਪਿਲਾਉਣਾ ਲੰਗਰ ਵਾਲੀ ਚਾਹ, ਫੇਰ ਤੇਰੀ ਪਾਵਰ ਹੋ ਗਈ ਪੂਰੀ।
ਚਾਹ ਪੀਣੀ ਪੈਣੀ ਆ, ਇਹ ਤਾਂ ਨਹੀਂ ਬਣਨੀ ਗੱਲ।
ਚੱਲ ਚੱਲ ਕੋਈ ਨੀ, ਤੈਨੂੰ ਪਿਲਾਉਣਾ ਲੰਗਰ ਵਾਲੀ ਚਾਹ ਅੱਜ। ਫਿਰ ਤਾਂ ਕੋਈ ਨਹੀਂ ਹੋਣਾ ਸੱਜਣਾ। ਅਸੀਂ ਜੇ ਮਤਲਬ ਬਾਥਰੂਮ ਕਰਨ ਵੀ ਆਉਂਦੇ ਆ, ਦੇਖ ਲਓ ਮੋਟਰਸਾਈਕਲ ਚੜ੍ਹ ਕੇ ਬਾਥਰੂਮ ਆਉਂਦੇ ਆ।
ਕਿਰਪਾ ਕਰ ਸਤਿਗੁਰ ਮਿਲਾਏ।
ਗੁਰੂ ਘਰੇ ਨਮਸਕਾਰ ਕਰਕੇ ਹੁਣ ਅਸੀਂ ਚੱਲੇ ਲੰਗਰ ਵਾਲੀ ਸਾਈਡ, ਦੇਖਦੇ ਹਾਂ ਜੀ ਕੀ ਬਣਿਆ। ਲੰਗਰ ਛਕ ਕੇ ਫਿਰ ਯੂਨੀਵਰਸਿਟੀ ਜਾਵਾਂਗੇ। ਤੇ ਬੱਚੇ ਆਏ ਸਕੂਲ ਵਾਲੇ ਬੱਚੇ, children day, happy happy children day. ਮਿੱਤਰ ਪਿਆਰਿਓ, ਸਾਡਾ ਬੰਦਾ ਲੰਗਰ ਹਾਲ ਗਿਆ ਹੋਇਆ ਸੁਖਚੈਨ ਸਿੰਘ। ਤੁਸੀਂ ਹਿਸਾਬ ਲਾਓ ਵੀ ਹਲੇ ਤੱਕ ਨਹੀਂ ਮੁੜਿਆ। ਮੈਂ ਚਾਹ ਪੀ ਕੇ ਮੁੜਿਆ ਆ, ਉਹ ਵਾਪਸ ਨਹੀਂ ਆਇਆ। ਖੁਰਾਕ ਹੀ ਬਹੁਤ ਹੈ ਮੁੰਡੇ ਦੀ।
ਹਾਂ ਬਾਈ, ਦੇਖਿਆ ਲੱਗਦਾ
ਲਓ ਜੀ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਜਾ ਕੇ ਨਮਸਕਾਰਾ ਕਰਕੇ ਚਾਹ ਪੀ ਕੇ ਹੁਣ ਅਸੀਂ ਚੱਲੇ ਆ। ਤੁਸੀਂ ਗੈਸ ਕਰੋ ਵੀ ਕਿੱਥੇ ਚੱਲੇ ਆ। ਕਿੱਥੇ ਚੱਲੇ ਆਪਾਂ?
ਉੱਥੇ ਹੀ
ਉਹ ਉੱਥੇ ਹੀ ਦੱਸਣਾ ਨਹੀਂ ਹੈਗਾ ਕਿੱਥੇ ਚੱਲੇ ਆ, ਬਸ ਗੈਸ ਕਰੋ ਵੀ ਕਿੱਥੇ ਜਾ ਰਹੇ ਆ।
ਬਸ।
ਉੱਥੇ ਜਾ ਕੇ ਸਾਡਾ ਚਿੱਤ ਖੁਸ਼ ਹੋ ਜਾਂਦਾ ਹੈ।
ਨਾ ਨਾ, ਤੁਸੀਂ ਗੈਸ ਕਰਕੇ ਕਮੈਂਟ ਕਰੋ ਜੀ, ਗਾਹਾਂ ਨੂੰ ਅਸੀਂ ਪਹੁੰਚ ਰਹੇ ਜੀ।
ਹਾਂ, ਅਸੀਂ ਪਹੁੰਚਦੇ ਹਾਂ, ਤੁਸੀਂ ਕਮੈਂਟ ਕਰੋ। ਉਹੀ ਰਾਹਾਂ, ਉਹੀ ਸੜਕਾਂ, ਉਹੀ ਬੱਚੇ। ਹੈਲੋ, ਅੱਜ ਚਿਲਡਰਨ ਡੇ ਹੈ ਨਾ, ਹੈਪੀ ਚਿਲਡਰਨ ਡੇ। ਅੱਜ ਮੈਂ ਆਪਣੀ ਬੱਚਿਆਂ ਦੀ ਫੋਟੋ ਪਾਈ ਆ ਫਿਰ ਸਾਰਿਆਂ ਦੀ। ਅੱਜ ਹੈਪੀ ਚਿਲਡਰਨ ਡੇ ਮਨਾਇਆ ਫਿਰ ਅਸੀਂ ਆਪ ਦੀ ਫੋਟੋ ਹੀ ਪਾ ਦਿੱਤੀ।
ਚੱਲ ਬਾਕੀਆਂ ਨੂੰ ਮਿਲ ਕੇ ਵੀ ਹੁਣ ਮਿਸ ਕਰ ਆਈਏ,
ਬਾਕੀ ਚੱਲ ਖੇਡ ਬੱਚਿਆਂ ਦੀ। ਹਾਂ ਵਿਸ, ਹੁਣ ਅਸੀਂ ਬਾਕੀ ਬੱਚਿਆਂ ਨੂੰ ਵਿਸ ਕਰਕੇ ਆਉਣਾ।
ਮਿਸ ਕਰਕੇ ਆਉਣੀ ਆ।
ਵਿਸ ਹੈਪੀ
ਕਹਿੰਦਾ ਕਹਿੰਦਾ ਉਹੀ ਮੰਜ਼ਿਲ ਉਹੀ ਰਾਹਾਂ, ਪਰ
ਕੱਪੜੇ ਬਦਲੇ ਹੋਏ ਨੇ।
ਠੀਕ ਆ।
ਨਹੀਂ ਪਹੁੰਚ ਗਏ ਜੀ, ਪਹੁੰਚ ਗਏ, ਪਹੁੰਚ ਗਏ, ਉਹੀ ਜਗ੍ਹਾ ਤੇ ਪਹੁੰਚ ਗਏ। ਕਿੱਥੇ ਆ ਗਏ?
ਉੱਥੇ
ਉੱਥੇ ਹੀ। ਦੱਸਣਾ ਨਹੀਂ ਕਿੱਥੇ ਆ ਗਏ, ਆਪ ਹੀ ਦੱਸੋ ਕਿੱਥੇ ਆ ਗਏ। ਹਾਂਜੀ ਬ੍ਰਦਰ,
ਅਸੀਂ ਹਜੇ ਵੀ ਪਹੁੰਚੇ ਨਹੀਂ ਹੈਗੇ, ਤੁਸੀਂ ਗੈਸ ਕਰੋ ਜੀ, ਬਸ ਛੇਤੀ ਛੇਤੀ ਕਮੈਂਟ ਕਰੋ ਜੀ ਵੀ ਕਿੱਥੇ ਅਸੀਂ ਹੈਗੇ ਕਿੱਥੇ ਆ ਜੀ।
ਸਾਨੂੰ ਦੱਸ ਦਿਓ ਜੀ ਕਿੱਥੇ ਆ ਗਏ ਨਾ।
ਇੱਕ ਵਾਰ ਫੇਰ ਰਵਿੰਦਰ ਗਰੇਵਾਲ ਕਹਿੰਦਾ ਉਹੀ ਰਸਤਾ ਉਹੀ, ਪਰ ਸਾਡੀ ਕਲਾਸ ਉਹ ਨਹੀਂ ਰਹੀ ਹੁਣ।
ਹਾਂ, ਰਵਿੰਦਰ ਗਰੇਵਾਲ ਕੀ ਕਹਿੰਦਾ? ਹਾਂ, ਉਹੀ ਸੜਕਾਂ, ਸਾਡੀ ਪੜਨ ਵਾਲੀ ਕਲਾਸ ਬਦਲੀ। ਲਓ ਜੀ, ਅਸੀਂ ਕੋਰਸ ਬਦਲੇ, ਕਲਾਸਾਂ ਬਦਲੀਆਂ, ਪਾਸ ਹੋ ਗਏ, ਸਿਆਣੇ ਨਹੀਂ, ਸਿਆਣੇ ਤਾਂ ਨਹੀਂ ਹੋਏ, ਸਿਆਣੇ ਨਹੀਂ ਹੋਏ, ਬਸ ਪੜ੍ਹ ਲਏ।
ਸਾਡਾ ਕੋਰਸ ਬਦਲਿਆ। ਨਹੀਂ ਨਹੀਂ, ਅੱਗੇ ਅਸੀਂ ਮੰਨਦੇ ਹਾਂ, ਅੱਜ ਨਹੀਂ ਹੈਗੇ।
ਹਾਂ, ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਯੂਨੀਵਰਸਿਟੀ ਦੇ ਨਜ਼ਾਰੇ, ਦੇਖਦੇ ਆ।
ਚਿਲਡਰਨਸ ਅੱਜ ਡੇ 2 ਇਨ ਯੂਨੀਵਰਸਿਟੀ ਹੈ।
ਡੇ 2, ਹਾਂ ਅੱਜ ਦੂਜਾ ਦਿਨ ਆ ਜਿਹੜਾ ਅਸੀਂ ਉੱਥੇ ਜੇ ਬਹੁਤਾ ਟਾਈਮ ਨਹੀਂ ਰੁਕਦੇ, ਪਰ ਕੋਈ ਪਤਾ ਨਹੀਂ, ਮਿੱਤਰ ਪਿਆਰੇ ਮਿਲ ਕੇ ਫਿਰ ਦੇਖਾਂਗੇ।
ਇਹ ਤਾਂ ਜੀ ਦੇਖੋ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਕਰਨੀ ਤਾਂ ਵੈਸੇ ਅਸੀਂ ਅੱਜ ਬਲੌਗ ਉਹਦੀ ਕੀ ਹੁੰਦਾ ਜੀ, ਪੋਡਕਾਸਟ ਐਡਿਟ ਕਰਨਾ ਸੀਗਾ ਜੀ, ਪਰ ਹੋਰ ਹੀ ਕੁਛ ਕੀ ਬਣਦਾ।
ਬਾਕੀ ਜਾ ਕੇ ਦੇਖਦੇ ਹਾਂ ਅਸੀਂ ਅੱਜ ਫੇਰ ਕਿਸੇ ਨੂੰ ਮਿਲਣਾ ਆ, ਤੇ ਅਸੀਂ ਜਿਹਨੂੰ ਮਿਲਣ ਆਈਦਾ ਸਾਨੂੰ ਟਾਈਮ ਦੇ ਕੇ ਲੋਕ ਭੱਜ ਜਾਂਦੇ ਨੇ ਸਾਰੇ। ਤੇ ਹੁਣ ਪਤਾ ਨਹੀਂ ਕਿਹੜੀ ਸੀ ਸੜਕ ਤੇ ਲੱਭ ਰਹੇ ਆ ਵੀ ਸੜਕ ਤੇ ਕਿੱਥੇ, ਸੜਕਾਂ ਕਿੱਥੇ ਨੇ ਵੀਰੇ?
ਇੱਥੇ ਤਾਂ ਜੀ ਉਹ ਬਣ ਜੀ ਲੋਕਟ ਲਾਤੀ ਜੀ, ਹੁਣ ਸੜਕਾਂ ਨਹੀਂ ਰਹੀਆਂ ਹੈਗੀਆਂ ਜੀ, ਲੁੱਕ ਮਿਲੀ ਨਹੀਂ ਸੀਗੀ ਤਾਂ ਕਰਕੇ ਬਜਰੀ ਪਾਈ ਨਹੀਂ ਹੈਗੀ, ਲੋਕਟ ਲਾ ਕੇ ਕਹਿੰਦੇ ਉਹ ਜ਼ਿਆਦਾ ਮਜ਼ਬੂਤੀ ਆ।
ਲੋਕਟ ਨਾ ਉਧਰ ਸੜਕ ਹੈਗੀ ਆ। ਘਾਟਾ ਪੈ ਗਿਆ ਇਹਨਾਂ ਨੂੰ, ਪੈਸੇ ਘੱਟ ਤੇ 10 ਦਿਨ ਦੇ ਲੋਨ ਲੈ ਲੈਂਦੇ ਸਾਤੋਂ।
ਸਾਡੇ ਬਾਣੇ ਕਾਲੇ ਹੋ ਗਏ ਨੇ, ਹੋ ਗਏ ਨੇ ਵੀ ਹੋ ਗਏ ਨੇ। ਹਾਂ, ਇੰਟਰੋਡਕਸ਼ਨ ਦੇ ਤੂੰ ਮਾੜੀ ਮੋਟੀ ਸਾਡੇ ਨਾਲ।
ਲਓ ਜੀ, ਫੇਰ ਬੈਠੇ ਆ ਯੂਨੀਵਰਸਿਟੀ, ਪਰਨੇ ਪੁਰਨੇ ਸਾਡੇ ਢਿੱਲੇ ਹੋ ਗਏ ਤੇ ਆ ਸਾਡੇ ਮੁੰਡੇ ਨਾਲ ਨੇ। ਚੱਲਦੇ ਬਲੌਗ ਚ ਆਇਆ ਪ੍ਰੋਗਰਾਮ ਕੀਰਤਨ ਦਾ, ਆਪਾਂ ਪ੍ਰੋਗਰਾਮ ਬੁੱਕ ਕਰਨਾ। ਹੁਣ ਬਾਬਾ ਜੀ ਫੋਨ ਨਹੀਂ ਚੱਕ ਰਹੇ ਸਾਡਾ। ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਆਪਾਂ ਚੱਲਦੇ ਬਲੌਗ ਚ ਦੀਵਾਨ ਆਇਆ।
ਪਾਣੀ ਪੀਣਾ ਯਾਰ।
ਉਹ ਯਾਰ ਇੱਕ ਤਾਂ ਇਹਨਾਂ ਦਾ ਕਦੇ ਚਾਹ ਮੁੱਕ ਗਈ, ਕਦੇ ਪਾਣੀ ਮੁੱਕ ਗਿਆ, ਮੈਂ ਤਾਂ ਆਹੀ ਲੇਖਾਂ ਨੇ ਮਾਰ ਲਿਆ। ਹਾਂਜੀ, ਇਹ ਮੁੰਡਾ ਜੀ,
ਸਰ ਮੈਂ ਚਾਹ ਪੀਊਂਗਾ।
ਜਾਓ ਗੁਰਦੁਆਰੇ ਜਾਓ, ਪਾਣੀ ਵੀ ਆ, ਚਾਹ ਵੀ ਆ, ਸਾਰਾ ਕੁਛ ਗੁਰਦੁਆਰੇ ਵਗ ਜਾਓ।
ਸੋ ਗਾਇਸ, welcome back ਸਾਡੇ ਚੈਨਲ ਦੇ ਵਿੱਚ ਸੁੱਖ ਸਰਦਾਰ ਦੇ ਵਿੱਚ। ਅੱਜ ਤੁਹਾਨੂੰ ਇੰਟਰੋ ਮੈਂ ਕਰਵਾਉਂਗਾ ਤੇ ਸਾਡੇ ਸਰ ਬੈਠੇ ਆ ਪਿੱਛੇ, ਸੁੱਖਾ ਬਾਈ ਸਰ, ਹਾਂ ਸੁੱਖਾ ਬੌਂਸਰ ਸਾਹਿਬ ਸਾਡੇ ਨਾਲ ਨੇ
ਸੁੱਕਾ ਬਾਈ, ਸੁੱਕਾ ਬਾਈ, ਸੁੱਕਾ ਬਾਈ,
ਤੇ ਸਾਡੇ ਜੱਗੀ ਮਹਾਰਾਜ ਸਰ, ਕੀ
ਜੱਗੂ ਜੱਗੂ।
ਜੱਗੂ ਜੱਗੂ ਜੱਗੂ
ਜੱਗੂ ਸਰ, ਜੱਗੂ ਸਰ,
ਉਹ
ਭਗਵਾਨਪੁਰੀਆ।
ਸਰ ਕਿਵੇਂ ਰਿਹਾ ਤੁਹਾਡਾ ਅੱਜ ਦਾ ਦਿਨ?
ਨਹੀਂ, ਉਹ ਇੱਕ ਮਿਊਜ਼ਿਕ ਹੈ ਜਾਗੋ ਜਾਗੋ ਸੁਬਾ ਹੋ ਗਈ, ਉਹ ਇਹਦੇ ਨਾਲ ਤੋਂ ਬਣੀ ਹੈ ਜੀ।
ਹਾਂਜੀ, ਇਹ ਸਰ ਇਹ ਐਕਣੀ ਇਹ ਭੋਰਦੇ ਰਹਿੰਦੇ ਆ, ਇਹ ਅਸੀਂ ਕਹਿਣਾ ਨਹੀਂ ਕੁਝ, ਇਹ ਸਾਡੇ ਤੋਂ ਬੜੇ ਆ ਪਰ ਅਸੀਂ ਕੁਝ ਕਹਿ ਨਹੀਂ ਸਕਦੇ ਇਹਨਾਂ ਨੂੰ।
ਦੇਖੋ ਜੀ, ਇਹ ਸਾਡਾ ਜੀ ਮੁੱਢ ਜਨਮ ਸਿੱਧ ਅਧਿਕਾਰ ਹੈ ਜੀ ਇਹ, ਅਸੀਂ ਇਹਦਾ ਪੂਰਾ ਫਾਇਦਾ ਉਠਾਵਾਂ।
ਭੋਰਨ ਵਾਲੇ ਭੋਰ ਹੀ ਜਾਂਦੇ ਪਾਰ ਕੇ ਸੀਨਾ ਪੱਥਰਾਂ ਦਾ।
ਕਹਿੰਦੇ ਵਾਹ ਜੀ ਵਾਹ, ਇਹ ਇਹਦੇ ਨਾਲ ਸੋਹਣਾ, ਇਹ ਇਹਦੇ ਨਾਲ ਸੋਹਣਾ, ਭੋਰਨ ਚ ਇਹਦਾ ਮੁਕਾਬਲਾ ਕਿਸੇ ਤੋਂ ਨਹੀਂ ਹੋਣਾ। ਵਾਹ ਜੀ ਵਾਹ, ਕਹਿੰਦੇ ਖੜ ਜਾ, ਕਹਿੰਦੇ ਭੋਰਨ ਵਾਲੇ ਭੋਰ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ, ਪੱਥਰ ਥੋੜੇ ਕੈੜੇ ਦੀ, ਤਾਂ ਕਰਕੇ ਭੋਰਨ ਵਾਲੀ ਉਹ ਗੱਲ ਨਹੀਂ ਬਣੀ ਤੇ ਤੁਸੀਂ ਫਿਰ ਇਦਾਂ ਹੀ ਸਾਰ ਲਓ।
ਇੱਕ ਸਾਡਾ ਬੰਦਾ ਹੋਰ ਆ,
ਹੁਣ ਦੇਖੋ ਜੀ, ਇਹਨਾਂ ਨੇ ਵੀ ਭੋਰੇ ਦਿੱਤੀ, ਹੁਣ ਦੇਖੋ ਜੀ।
ਇਹਦਾ ਦੇਖੋ, ਜਦੋਂ ਕਹਿ ਤਾ ਨਾ ਜਨਮ ਸਿੱਧ ਅਧਿਕਾਰ, ਉਹ ਮਤਲਬ ਇਹ ਹੁੰਦਾ ਵੀ ਆਧਾਰ ਕਾਰਡ ਤੇ ਵੀ ਇਹ ਲਿਖਿਆ ਹੋਇਆ ਵੀ ਕਿੱਤਾ ਭੋਰਨਾ।
ਬਸ ਤੁਸੀਂ ਸਮਝ ਸਕਦੇ ਹੋ। ਅੱਛਾ ਜੀ,
ਹਾਂ, ਸਾਡਾ ਪਾਣੀ ਵੀ ਸਾਲੇ ਮੁੱਲ ਦਾ ਪੀਂਦੇ ਨੇ। ਕੈਸੇ ਬੰਦੇ ਨੇ ਇਹ, ਕੈਸੇ ਬੰਦੇ ਹੈ ਜੀ ਆਪ, ਕੈਸੇ ਬੰਦੇ ਹੋ ਆਪ, ਮੁੱਲ ਕਾ ਪਾਣੀ ਪੀ ਰਹੇ ਹੋ?
ਪੀਣਾ ਪੈਂਦਾ ਵੀਰ,
ਕਾਹਤੇ?
ਸਾਡੀ ਕੋਈ ਇੱਜ਼ਤ ਹੈ।
ਇੱਜ਼ਤਾਂ ਕਿ ਇੱਜ਼ਤਾਂ ਮੁੱਲ ਦੇ ਪਾਣੀ ਦੇ ਨਾ, ਘਰ ਦੀ ਮੋਟਰ ਨਾਲ ਇੱਜ਼ਤ ਹੁੰਦੀ ਹੁੰਦੀ ਆ, ਮੁੱਲ ਦੇ ਪਾਣੀ ਨਾਲ ਕਿੱਥੇ ਇੱਜ਼ਤ ਹੁੰਦੀ ਆ?
ਪੀ ਨਾ ਫਿਰ ਹੁਣ ਮੰਗੀ ਨਾ ਘੁੱਟ ਵੀ।
ਹੈਂ?
ਹਾਂ,
ਨਾ ਨਾ, ਗੱਲ ਦੱਸ ਮੈਨੂੰ, ਆਪਦੀ ਘਰ ਦੀ ਚੀਜ਼ ਨਾਲ ਇੱਜ਼ਤ ਹੁੰਦੀ ਹੁੰਦੀ ਆ, ਮੁੱਲ ਦੀਆਂ ਚੀਜ਼ਾਂ ਕਿਹੜੀ ਹੁੰਦੀਆਂ?
ਪੈਸੇ ਕਰਦੇ ਨੇ ਤਾਂ
ਹੈਂ? ਪੈਸੇ ਤੈਂ ਕਿਹੜੇ ਦਿੱਤੇ ਨੇ? ਉਹ ਗਰੀਬ ਦਾ ਵਿਚਾਰਾ ਦਾ 20 ਰੁਪਏ ਉਹਦੇ ਪੱਲੇ ਪੈਣੇ ਆ।
ਤੇਰੀ ਜੇਬ ਚੋਂ ਗਏ ਨੇ, ਬਸ ਚੁੱਪ ਕਰ ਜਾ ਫਿਰ।
ਨਹੀਂ ਗਏ ਦਵਾ ਦੁੱਖ ਦਾ ਹੁੰਦਾ। ਹੈਲੋ, ਉਹ ਹਰੀ ਪੱਗ ਵਾਲਿਆ, ਮਾਰ ਮੁੰਡਿਆ ਲਲਕਾਰਾ, ਹਰੀ ਪੱਗ ਵਾਲਿਆ, ਹਰੀ ਪੱਗ ਵਾਲਿਆ। ਤੁਸੀਂ ਆਪਣੇ ਕੀ ਵਿਚਾਰ ਦੇਣਾ ਚਾਹੁੰਦੇ ਹੋ?
ਵਿਚਾਰ ਇਹ ਆ ਬਈ, ਅੱਜ ਮੈਂ ਬਹੁਤ ਦੁਖੀ ਆ।
ਕਾਹ ਤੇ?
ਕਦੇ ਕਦੇ ਖੰਘ ਆ ਜਾਂਦੀ ਆ, ਕਦੇ ਜ਼ੁਕਾਮ ਆ ਜਾਂਦਾ,
ਹਾਂ, ਤੇਰੇ ਕਿਹੜਾ ਕਹਿੰਦੇ ਚਪੇੜਾਂ ਮਾਰਤੀਆਂ ਤੈਨੂੰ?
ਕਦੇ
ਤਰੂ ਕੇ ਚਪੇੜਾਂ ਮਾਰੇ ਗਏ ਨੇ। ਹਾਂ
ਕਦੇ ਮੋਢੇ 'ਚ ਦਰਦ ਹੁੰਦਾ।
ਹਾਂ, ਫੇਰ ਤੇਰੀ ਉਮਰ ਹੋ ਗਈ ਬਾਈ।
ਉਮਰ ਨਹੀਂ ਹੋਈ ਬਈ, ਠੰਡ ਆ ਗਈ।
ਹਾਂ, ਠੰਡ ਆ ਗਈ, ਸਰਦੀ ਜ਼ਿਆਦਾ ਹੋ ਗਈ। ਵਿਹਲਾ ਬੰਦਾ ਇਹ। ਤੁਸੀਂ ਪੜ੍ਹਾਈ ਕੀ ਕਰਦੇ ਹੋ?
ਵਿਹਲਾ ਨਹੀਂ ਹੈਗਾ, ਮਾਸਟਰ ਕਰ ਰਹੇ ਜੀ, ਮਾਸਟਰ ਫਿਜ਼ੀਕਲ ਐਜੂਕੇਸ਼ਨ ਦੀ।
ਕੀ ਪੜ੍ਹਾਈ ਕਰਦੇ ਹੋ? ਕੀ ਬਣੋਗੇ ਫਿਰ ਤੁਸੀਂ?
ਅਸੀਂ ਹਾਲੇ ਤਾਂ ਕੋਸ਼ਿਸ਼ ਕਰ ਰਹੇ ਬੰਦੇ ਬਣ ਜਾਈਏ।
ਹੈਲੋ, ਤੁਹਾਡਾ ਡਿਪਾਰਟਮੈਂਟ ਕਿੱਧਰ ਹੈ ਜੀ? ਆਲ ਓਵਰ ਹੈ।
ਸਾਰੀ ਆਪਣੀ ਹੈ ਜੀ,
ਬੁੱਢਾ ਦਲ ਚੱਲਦਾ ਵੀਰ ਚੱਕਰਵਰਤੀ ਫੌਜ ਵਿਸ਼ਵ
ਹੋਰ ਇਹ ਸਾਰਾ ਆਪਣਾ ਹੀ ਉਹ ਹੈ ਜੀ ਇਲਾਕਾ ਜੀ।
ਤੁਰੀ ਫਿਰੀ ਜਾਂਦੇ ਨੇ, ਕੰਮ ਡੱਕਾ ਨਹੀਂ ਤੋੜਿਆ ਸਵੇਰ ਦਾ। ਹੁਣ ਅਸੀਂ ਜਾਵਾਂਗੇ ਸਟੂਡੀਓ, ਸਟੂਡੀਓ ਜਾ ਕੇ ਅਸੀਂ ਕਰਾਂਗੇ ਪੋਡਕਾਸਟ ਐਡਿਟ, ਤੇ ਥੋੜ੍ਹਾ ਜਿਹਾ ਮੈਂ ਇਹਨਾਂ ਦੇ ਗੀਤ ਲਾ ਲੈਣੇ ਵੈਸੇ।
ਫੇਰ ਡੱਕਾ ਨੀ ਤੋੜਨਾ।
ਚੱਲ ਫਿਰ ਵੀ ਮੈਂ ਪੜ੍ਹੂੰਗਾ ਬੈਠ ਕੇ, ਕਿਉਂਕਿ ਮੈਂ ਪੜ੍ਹਨ ਵਾਲਾ ਬੱਚਾ ਇਹਨਾਂ ਸਾਰਿਆਂ ਚੋਂ। ਇਹ ਨਲਾਇਕ ਨਲਾਇਕ ਆ ਦੇਖ ਲਓ, ਮਾਸਟਰ ਬਣਨਾ ਇਹਨੇ।
ਮੂੰਹ ਦਿਖਾ ਲਓ ਆਪਣਾ।
ਹਾਂ,
ਫਿਲਹਾਲ ਸਟੂਡੈਂਟ ਹੈ, ਜਦੋਂ ਬਣਾਂਗੇ ਦੇਖਾਂਗੇ।
ਲੱਛਣ ਦੇ ਦਿਹਾੜੀਦਾਰਾਂ ਵਾਲੇ ਨੇ।
ਇਹ ਬੋਤਲੇ, ਇਹ ਪਾਣੀ, ਪਾਣੀ 20 ਰੁਪਏ ਪਾਣੀ,
ਬੋਤਲੇ, ਪਾਣੀ ਦੀ ਬੋਤਲੇ। ਠੰਡੇ ਨਹੀਂ, ਉਹਦੇ ਵਾਂਗੂ ਠੰਡੇ ਕਰੇ।
ਬੋਤਲੇ ਇਹ ਇਹ ਪਾਣੀ ਬੋਤਲ
ਕੱਚੀ।
ਠੰਡੇ ਕਰੇ
ਆਧੀ ਪੀਲੀ 15 ਰੁਪਏ,
10 ਰੁਪਏ।
10 ਰੁਪਏ ਬੋਤਲ ਪਾਣੀ।
ਹਾਂ,
ਇਹ ਪਾਣੀ।
ਕੀ ਹੋਇਆ ਅੱਜ ਸਰ ਤੁਹਾਨੂੰ? ਤੁਸੀਂ ਬੋਲ ਨਹੀਂ ਰਹੇ। ਅੱਜ ਦਾ ਪੋਡਕਾਸਟ ਲਿਖਣਾ ਵੀ ਸੈਡ ਪੋਡਕਾਸਟ ਨਾ ਬਲੌਗ।
ਹੂੰ
ਵੈਰੀ ਰੋਣ ਵਾਲਾ ਬਲੌਗ।
ਜੱਟ ਦੇ ਮੋਢਿਆਂ ਤੇ ਅੱਜ ਬੰਦੂਕ ਹੈ।
ਪਾਣੀ ਵਾਲੀ, ਇਹਨੂੰ ਪਿਚਕਾਰੀ ਕਹਿੰਦੇ ਹੁੰਦੇ ਨੇ।
ਹੋਰ ਫੈਰ ਮਾਰਾਂਗੇ ਸਿੱਧੇ ਫੈਰ, ਜਿਹੜਾ ਮੂਹਰੇ ਆ ਗਿਆ ਛਾਤੀ ਫੈਰ।
ਕਿਹਦੇ ਉਹ ਬੰਦੇ ਨੂੰ ਕੀ ਹੋਇਆ? ਹੈਲੋ ਸਰ, ਤੁਹਾਨੂੰ ਹੋਇਆ ਕੀ ਹੋਇਆ? Why, what is this?
What is this? Cola very cola verity.
ਐਵੇਂ ਕਿਉਂ ਤੁਸੀਂ, ਐਵੇਂ ਕਿਉਂ? ਮੈਨੂੰ ਸਮਝ ਨਹੀਂ ਆ ਰਹੀ। ਮੈਂ ਤੇ ਸਾਡਾ ਮਨ ਨਹੀਂ ਲੱਗਦਾ, ਤੂੰ ਬੋਲਦਾ ਨਹੀਂ ਤਾਂ ਮੈਨੂੰ ਤਾਂ ਐਂ ਲੱਗਦਾ ਢਿੱਡ ਤਾਂ ਨਹੀਂ ਖਰਾਬ ਕਿਤੇ?
ਹੂੰ
ਹਾਂ, ਜਦੋਂ ਮੈਂ ਮੇਰੇ ਨਾਲ ਰਹਿ ਕੇ ਕਿਤੇ ਤੇਰਾ ਵੀ ਢਿੱਡ ਖਰਾਬ ਹੋਣ ਲੱਗ ਗਿਆ ਹੋਵੇ।
ਉਹ ਬਾਈ
ਚਲੋ ਚੱਲੀਏ।
ਤੇ ਅੱਜ ਪਤਾ ਨਹੀਂ ਸਾਡਾ ਬੰਦਾ ਢਿੱਲਾ ਹੈ, ਪਤਾ ਨਹੀਂ ਕਾਹ ਤੇ, ਮੈਨੂੰ ਦੱਸ ਨਹੀਂ ਰਿਹਾ।
ਮੈਂ ਅੱਜ ਇਹਦਾ ਗੜਬਈ ਬਣਿਆ, ਪਾਣੀ ਦੀ ਬੋਤਲ ਮੋਢੇ ਤੇ।
ਬਤਲਈ
ਉਹ ਬਤਲੇ ਇਹ ਪਾਣੀ ਨਹੀਂ ਵੀ ਆ।
ਦੇਖੋ ਜੀ, ਹੁਣ ਅਸੀਂ ਘਰ ਨੂੰ ਜਾ ਰਹੇ ਹਾਂ ਤੇ ਵਿਹਲੇ ਹੋ ਗਏ, ਕੰਮ ਕੋਈ ਨਹੀਂ ਸੀ, ਵਿਹਲੇ ਹੀ ਸੀਗੇ,
ਫੇਰ ਕਰ ਲਾ, ਨਿਬੇੜ ਕੇ ਉਧਰ ਨੂੰ ਆ ਜੀ।
ਚੱਲ ਦੇ।
ਪਰ ਵਿਹਲੇ ਕੰਮਾਂ ਤੋਂ ਵੀ ਵਿਹਲੇ ਹੋ ਗਏ, ਹੁਣ ਅਸੀਂ ਘਰ ਨੂੰ ਜਾ ਰਹੇ ਹਾਂ।
ਘਰ ਜਾਣ ਨੂੰ ਜਦ ਜਾਣਾ ਹੋਊ ਇਕੱਠੇ ਲੰਘ ਜਿਓ।
ਚਲੋ
ਇਹਨੇ ਵੀ ਤਾਂ ਪਿੰਡੇ ਜਾਣਾ।
ਅਸੀਂ ਕਾਹਦੇ ਤੇ ਆ?
ਕੱਪੜੇ ਪੈਕ ਕਰਨੇ ਆ।
ਸਾਈਕਲ ਮੋਟਰ ਤੇ ਪੈਕ ਕਰਕੇ ਆ ਜੀ।
ਇਹ ਸਾਈਕਲ ਮੋਟਰ ਤੇ ਆ। ਕੋਈ ਨਹੀਂ, ਫਿਰ ਇਕੱਠੇ ਚੱਲਾਂਗੇ ਆ ਜੀ। ਸੋ
ਟੇਢਾ ਟੇਢਾ ਤੱਕਦੀ ਤੂੰ, ਸਾਨੂੰ ਟੇਢਾ ਟੇਢਾ ਤੱਕਦੀ ਨੀ ਗਲੀ ਸਰਕਾਰੀ
ਜਾਵਾਂਗੇ ਹੁਣ ਸਟੂਡੀਓ, ਕੁਛ ਕੁਛ ਕਰਾਂਗੇ।
ਨਾ, ਯੂਨੀਵਰਸਿਟੀ ਦੀ ਆ।
ਏ, ਸਾਨੂੰ ਰੋਕ ਨਹੀਂ ਸਕਦੀ ਤੂੰ, ਸਾਨੂੰ ਟੇਢਾ ਟੇਢਾ ਤੱਕਦੀ ਤੂੰ।
ਤੂੰ ਕਾਲਜ ਵਾਲੀ ਜੀਟੀ ਰੋਡ ਤੋਂ ਕਿੰਨੇ ਰਾਹ ਨਿਕਲੇ? ਕਿੰਨੇ ਰਾਹ ਨਿਕਲੇ?
ਦੋ ਨਿਕਲੇ ਨੇ ਜੀ, ਇੱਕ ਜੋਤੀ ਸਰੂਪ ਸਾਹਿਬ ਨੂੰ ਜਾਂਦਾ ਜੀ, ਦੂਜਾ ਫਤਿਹਗੜ੍ਹ ਸਾਹਿਬ ਨੂੰ ਜਾਂਦਾ ਜੀ।
ਕਿੱਧਰ ਨਿਕਲੇ? ਹਾਂ, ਤੇ ਸ਼ਹਿਰੀ ਮਾਨ ਕਹਿ ਕੀ ਕਹਾਂ ਕਾਹਤੇ ਕਹਿੰਦਾ?
ਉਹ ਕਹਿੰਦਾ ਜੀ, ਦੇਖੋ ਜੀ, ਨਾ ਤਾਂ ਤੁਹਾਨੂੰ ਲੰਗਰ ਮਿਲਿਆ ਜੀ, ਨਾ ਤੁਹਾਨੂੰ ਜੀ ਨੌਕਰੀ ਮਿਲੀ ਹੈ ਜੀ, ਤੁਸੀਂ ਜੀ ਵੀ ਇੱਥੇ ਧੱਕੇ ਖਾਂਦੇ ਫਿਰਦੇ ਹੋ ਜੀ, ਤੁਹਾਡੀ ਡਿਗਰੀ ਨੂੰ ਵੀ 2 ਸਾਲ ਹੋ ਗਏ ਜੀ।
ਹਾਂ ਜੀ, ਹਾਂ ਜੀ।
ਤੇ ਜੀ ਉਹ ਐਂ ਕਹਿੰਦਾ ਜੀ, ਤਬਾਹ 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 ਕਰੀ ਜਾਂਦਾ ਜੀ।
ਤੁਸਾਂ ਫਿਰ ਉਹਨਾਂ ਨੂੰ ਦੱਸਿਆ ਨਹੀਂ ਹੈਗਾ ਵੀ ਇਹ ਅਸਾਂ ਦੀ ਪਰਸਨਲ ਪ੍ਰਾਪਰਟੀ ਹੈਗੀ।
ਮੈਂ ਜੀ ਚਲੋ ਕੋਈ ਨਹੀਂ, ਬੋਲ ਲੈਣ ਦਿਓ।
ਅੱਜ ਅਸੀਂ ਸੁੰਨੇ ਸੁੰਨੇ ਜਾ, ਸਾਡਾ ਇੱਕ ਬੰਦਾ ਨਹੀਂ ਆਇਆ 70 30, ਥੋੜਾ ਸਾਡਾ ਮਨ ਹੋਰ ਤਰ੍ਹਾਂ ਹੋਇਆ ਹੋਇਆ। ਸੁੱਖੇ ਸਾਰੇ ਪਾਸੇ ਤੁਰ ਫਿਰ ਕੇ ਆ ਕੇ ਘੁੰਮ ਘੁੰਮ ਕੇ ਭੁੱਖ ਲੱਗੀ ਆ, ਕੁਲਚੇ ਖਾਣ ਆ ਗਏ। ਆਏ ਕਿੱਥੇ ਆ?
ਮਾਤਾ
ਮਾਤਾ ਗੁਜਰੀ ਕਾਲਜ, ਯੂਨੀਵਰਸਿਟੀ ਪੜ੍ਹਨ ਵਾਲੇ ਮਾਤਾ ਗੁਜਰੀ ਕਾਲਜ ਆ ਗਏ ਆ।
ਤੇ ਉੱਧਰ ਮਿਲਿਆ ਹੀ ਨਹੀਂ ਕੋਈ, ਸਾਡਾ ਭਰਾ ਆਉਂਦਾ ਇੱਕ, ਉਹ ਆਇਆ ਨਹੀਂ, ਅਸੀਂ ਪਿੱਛੇ ਤੇ ਆਏ।
ਮਾਣਾ ਬੌਸ ਪਹੁੰਚੇ ਨਹੀਂ ਤੇ ਅੱਜ ਅਸੀਂ ਇੱਥੇ ਆਏ ਆ। ਤੁਹਾਨੂੰ ਕੁਲਚੇ ਖਾ ਕੇ ਕਿੱਥੇ ਜਾਣਾ ਫਿਰ ਆਪਾਂ? ਸਟੂਡੀਓ ਦੇਖਦੇ ਹਾਂ, ਹਾਲੇ ਵੀ ਪੱਕਾ ਨਹੀਂ ਪਤਾ ਯੂਨੀਵਰਸਿਟੀ ਵੀ ਸਟੂਡੀਓ ਕਹਿ ਕੇ ਤੁਰੇ ਤੇ ਆਪਾਂ। ਦੇਖਦੇ ਹਾਂ ਵੀ ਹਲੇ ਕਿੱਥੇ ਪਹੁੰਚਦੇ ਹਾਂ ਅਸੀਂ। ਇਹ ਬੰਦਾ ਮਾਤਾ ਗੁਜਰੀ ਕਾਲਜ ਦੇ ਮੂਹਰੇ ਕੁਲਚੇ ਬਣਾਉਂਦਾ, ਬਰਗਰ ਬਣਾਉਂਦਾ, ਟਿੱਕੀ, ਸਮੋਸਾ, ਚੀਜ਼ਾਂ ਘੈਂਟ ਬਣਾਉਂਦਾ। ਕਿਹਨੇ ਕਿਹਨੇ ਖਾਧੇ ਆ ਇਹਦੇ ਕੋਲ ਸਮਾਨ ਦੱਸਿਓ ਕਮੈਂਟ ਕਰਕੇ। ਤੁਸੀਂ ਉਰੇ ਕੀ ਕਰਨ ਆਏ ਹੋ?
ਚਾਹ ਪੀਣੀ
ਚਾਹ ਪੀਣ ਲਈ। ਚਾਹ ਪੀਣ ਲਈ ਅਸੀਂ ਆ ਗਏ ਅਸਾਮ ਵਾਲੀ ਵਧੀਆ ਚਾਹ ਵਾਲਿਆਂ ਦੇ ਕੋਲ। ਅੱਜ ਇੱਥੇ ਚਾਹ ਹੈ ਨਹੀਂ, ਲੱਗੂਗੀ ਆਹ ਪਈ ਹੈ ਥੈਲਿਆਂ 'ਚ। ਸੋ ਇਹ ਚਾਹ ਪੱਤੀ ਦੀ ਚਾਹ ਬਣਾਈ ਜਾਊਗੀ, ਫਿਰ ਪੀਤੀ ਜਾਊਗੀ। ਤੇ ਚਾਹ ਆਪਾਂ ਪਹਿਲਾਂ ਅਸੀਂ ਹੁਣ ਐਨਰਜੀ ਬੂਸਟ ਲਿਆ ਦੋਹਾਂ ਨੇ, ਥੋੜ੍ਹਾ ਥੋੜ੍ਹਾ ਐਨਰਜੀ ਬੂਸਟ ਲੈ ਕੇ ਹੁਣ ਪੀਵਾਂਗੇ ਚਾਹ। ਚਾਹ ਪੀ ਕੇ ਆਵਾਂਗੇ ਐਨਰਜੀ 'ਚ, ਫਿਰ ਘਰ ਨੂੰ।
ਤੇ ਵਲੌਗ ਐਡਿਟ ਕਰਨਾ ਐਵੇਂ ਹੀ ਕਰਨਾ।
ਆਹ ਬਲੌਗ ਐਡਿਟ ਕਰਕੇ ਫਿਰ ਘਰ ਨੂੰ।
ਹਾਂ,
ਅੱਜ ਦਾ ਦਿਨ ਇਹ ਪਤਾ ਨਹੀਂ ਇਹਨੇ ਕੀ ਖਾਧਾ ਤੇ ਕੀ ਪੀਤਾ ਤੇ ਖਨੀ ਕਿਹੜੇ ਗੀਤ ਸੁਣ ਲਏ, ਉਹ ਬਾਜਾਂ ਜਾਂ ਵਾਂਗੂ ਰੋਣਾ ਧੋਣਾ ਫਿਰੀ ਗਿਆ। ਜ਼ਿੰਦਗੀ ਜੰਡ ਕਰਤੀ ਅੱਜ ਇਹਨੇ ਸਾਰੀ। ਤੇ
ਹੀਰਾ ਇਲੈਕਟ੍ਰੀਸ਼ੀਅਨ।
ਬਾਕੀ ਦੇਖਦੇ ਹਾਂ ਅਸੀਂ ਅੱਜ ਥੋੜ੍ਹੇ ਜਿਹੇ ਆਪਦੇ ਕੰਮ ਕਾਰ ਕਰੇ ਨੇ, ਦੋ ਤਿੰਨ ਚੀਜ਼ਾਂ ਨਵੀਆਂ ਹੋਰ, ਤੇ ਬਾਕੀ ਤੋਰਾ ਫੇਰਾ ਕਰਿਆ, ਹੋਰ ਤਾਂ ਕੁਝ ਨਹੀਂ ਕਰਿਆ। ਸੋ ਇਸੇ ਦੇ ਨਾਲ ਅੱਜ ਦਾ ਬਲੌਗ ਇੱਥੇ ਹੀ ਕਰਦੇ ਹਾਂ ਖਤਮ। ਕੱਲ੍ਹ ਨੂੰ ਦੁਬਾਰਾ ਫੇਰ ਕਿਸੇ ਨਵੇਂ ਬਲੌਗ 'ਚ ਤੁਹਾਡੇ ਨਾਲ ਮਿਲਾਂਗੇ। ਅੱਜ ਸਾਨੂੰ ਸਾਰਿਆਂ ਨੂੰ ਦੇਣਾ ਇਜਾਜ਼ਤ, ਸਤਿ ਸ੍ਰੀ ਅਕਾਲ।